ਅੱਜ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਵਸਣ ਵਾਲੇ ਪੱਤਰਕਾਰ ਵੀਰਾਂ ਨੂੰ ਅਸੀਂ ਅੱਜ ਖੇਚਲ ਦੇ ਰਹੇ ਹਾਂ। ਅੱਜ ਦਾ ਜਿਹੜਾ ਸਾਡਾ ਮੀਟਿੰਗ, ਪ੍ਰੈਸ ਕਾਨਫਰੰਸ ਕਰਨ ਦਾ ਜੋ ਪ੍ਰੋਗਰਾਮ ਹੈ, ਉਸ ਸੰਬੰਧੀ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਐਕਟਿੰਗ ਜਥੇਦਾਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ, ਜਿਹੜੇ ਸਰਕਾਰੀ ਰਿਪੋਰਟ ਹੈ, ਬੀ ਪੀ ਤਿਵਾੜੀ ਜੋ ਕਿ ਸਾਡੇ ਬੜੇ ਸਤਿਕਾਰਤ ਉਹ ਅਫਸਰ ਨੇ ਪੰਜਾਬ ਦੇ ਰਹੇ, ਅਤੇ ਹੁਣ ਤਾਂ ਮੈਨੂੰ ਜਾਣਕਾਰੀ ਨਹੀਂ ਗੀ ਵੀ ਉਹ ਹੈਗੇ ਨੇ ਕਿ ਰਿਟਾਇਰਡ ਨੇ, ਉਹਨਾਂ ਨੇ ਇੱਕ ਜਾਂਚ ਕੀਤੀ ਸੀ। ਉਸ ਸੰਬੰਧ ਵਿੱਚ ਅਸੀਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵੀਰੋ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਹੈ, ਇਹ ਆਪ ਸਭ ਨੂੰ ਪਤਾ ਹੈ। ਸਿੱਖ ਦਾ ਕੋਈ ਵੀ ਦੁੱਖ ਦਰਦ, ਕੋਈ ਮੁਸ਼ਕਲ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਆਉਂਦਾ ਹੈ। ਅਕਾਲ ਤਖਤ ਸਾਹਿਬ ਦਾ ਮਤਲਬ ਇੱਕ ਤਾਂ ਹੈਗਾ ਸਾਡੇ ਜਿਹੜਾ ਅਸਥਾਨ ਦੀ ਗੱਲ ਹੈ, ਦੂਸਰਾ ਉੱਥੋਂ ਦੇ ਜਿਹੜੇ ਸੇਵਾਦਾਰ ਜਾਂ ਜਿਹੜੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਹੁੰਦੀਆਂ ਨੇ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਡੀ ਕੌਮ ਵਿੱਚ ਬਹੁਤ ਵੱਡੀ ਸਨਮਾਨਿਤ ਸ਼ਖਸੀਅਤ ਸੀ ਔਰ ਸਿੱਖ ਕੌਮ ਜਿਹੜੀ ਉਹਨਾਂ ਦਾ ਬਹੁਤ ਵੱਡਾ ਮਾਣ ਕਰਦੀ ਸੀ। ਸਾਰੀਆਂ ਹੀ ਸਿੱਖ ਜਥੇਬੰਦੀਆਂ, ਚਾਹੇ ਉਹ ਧਾਰਮਿਕ ਸਨ, ਰਾਜਨੀਤਿਕ ਸਨ, ਸਮਾਜਿਕ ਸਨ ਜਾਂ ਦੂਸਰੀਆਂ ਜੋ ਵੀ ਸਨ, ਜਾਂ ਗਰਮ ਖਿਆਲੀ, ਨਰਮ ਖਿਆਲੀ, ਜਿੰਨੇ ਵੀ ਹੈ ਸਨ ਦੇਸ਼ ਵਿਦੇਸ਼ ਵਾਲੇ, ਉਹ ਸਾਰੇ ਹੀ ਗੁਰਦੇਵ ਸਿੰਘ ਕਾਉਂਕੇ ਸਾਹਿਬ ਜਿਹੜੇ ਸੀ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ। ਉਹ ਨਾਮ ਬਾਣ ਵਾਲੀ ਰੂਹ ਸੀ, ਸਿਮਰਨ ਵਾਲੀ ਰੂਹ ਸੀ ਅਤੇ ਹਮੇਸ਼ਾ ਸੱਚ 'ਤੇ ਪਹਿਰਾ ਦੇਣ ਵਾਲੀ ਸ਼ਖਸੀਅਤ ਸੀ। ਐਸੀ ਸ਼ਖਸੀਅਤ ਦੇ ਨਾਲ ਜੋ ਜ਼ੁਲਮ, ਜੋ ਅੱਤਿਆਚਾਰ ਹੋਇਆ, ਜਿਸ ਨਿਰਦਈ ਪੁਣੇ ਦੇ ਨਾਲ ਔਰ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਸੰਬੰਧ ਵਿੱਚ ਸਿੱਖ ਪੰਥ ਵੱਲੋਂ ਜਦੋਂ ਅਕਾਲੀ ਸਰਕਾਰ ਸਤਾਨਵੇਂ ਤੋਂ ਦੋ ਹਜ਼ਾਰ ਬਣੀ ਤਾਂ ਉਸ ਸਮੇਂ ਸਤਾਨਵੇਂ 'ਚ ਬਣਨ ਤੋਂ ਬਾਅਦ ਉਹਨਾਂ ਦੇ ਕੋਲ ਪ੍ਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਸਨ। ਉਹਨਾਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ ਕਤਲ ਸੀ ਉਹਦੀ ਜਾਂਚ ਜਾਂ ਕਮਿਸ਼ਨ ਬਿਠਾ ਕੇ ਉਹ ਸੱਚ ਜਿਹੜਾ ਸੀ ਦੁਨੀਆ ਸਾਹਮਣੇ ਲਿਆਉਣ ਵਾਸਤੇ ਰਿਕੁਐਸਟ ਕੀਤੀ ਗਈ ਸਾਰਿਆਂ ਵੱਲੋਂ, ਕਿਉਂਕਿ ਉਹਨਾਂ ਕੋਲ ਰਿਕੁਐਸਟ ਕਰਨ ਦਾ ਇੱਕ ਕਾਰਨ ਹੋਰ ਵੀ ਸੀ ਕਿ ਜਦੋਂ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਸਮੇਂ ਕਾਉਂਕੇ ਪਿੰਡ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ ਜੀਟੀ ਰੋਡ ਦੇ ਉੱਤੇ ਇੱਕ ਬਹੁਤ ਵੱਡਾ ਧਰਨਾ ਲੱਗਾ ਸੀ, ਜੋ ਕਿ ਬਾਬਾ ਜੋਗਿੰਦਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਗੁਰਪੁਰਵਾਸੀ, ਉਹਨਾਂ ਦੀ ਅਗਵਾਈ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਗੁਰਚਰਨ ਸਿੰਘ ਟੌਹੜਾ, ਸੁਰਜਨ ਸਿੰਘ ਠੇਕੇਦਾਰ ਅਤੇ ਇਸ ਤੋਂ ਇਲਾਵਾ ਸਰਦਾਰ ਸੁਖਜਿੰਦਰ ਸਿੰਘ ਸਨ। ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਪੰਜਾਬ ਭਰ ਦੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ, ਉਹਨਾਂ ਨੇ ਉੱਥੇ ਧਰਨਾ ਦਿੱਤਾ ਸੀ। ਉੱਥੇ ਐਲਾਨ ਵੀ ਕੀਤਾ ਸੀ ਕਿ ਜਦੋਂ ਪੰਜਾਬ ਵਿੱਚ ਅਕਾਲੀ ਸਰਕਾਰ ਆਏਗੀ ਤਾਂ ਉਸ ਸਮੇਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਜਾਂਚ ਜਿਹੜੀ ਹੈ ਇਹ ਕੀਤੀ ਜਾਵੇਗੀ। ਉਸ ਮੁਤਾਬਕ ਪੰਥ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਸਰਕਾਰ ਬਣੀ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ। ਉਹਨਾਂ ਨੇ ਉਸ ਦੇ ਉੱਪਰ ਇੱਕ ਵੀਰ ਸਰਦਾਰ ਵਾਹਿਗੁਰੂ ਬੀ ਪੀ ਤਿਵਾੜੀ, ਜਿਹੜੇ ਉਸ ਸਮੇਂ ਇੱਕ ਅਫਸਰ ਸਨ ਪੰਜਾਬ ਦੇ ਵਿੱਚ, ਬੜੇ ਇਮਾਨਦਾਰ ਮੰਨੇ ਜਾਂਦੇ ਸਨ, ਨਾ ਤਾਂ ਉਹ ਸਿੱਖ ਸਨ ਅਤੇ ਨਾ ਹੀ ਉਹ ਪੰਜਾਬੀ ਸਨ, ਪਰ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹ ਬੜੀ ਨਿਰਮਲ ਅਤੇ ਸੱਚਾਈ ਦੇ ਆਧਾਰ ਚੱਲਣ ਵਾਲੀ ਸੀ।
ਬੀਬੀ ਤੁਹਾਡੀ ਤੁਹਾਡੀ।
ਉਹਨਾਂ ਦੀ ਅਗਵਾਈ 'ਚ ਜਾਂਚ ਜਿਹੜੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋ ਆਰੰਭ ਕਰਵਾਈ। ਉਹਨਾਂ ਨੇ ਆਪਣੀ ਸਾਰੀ ਜਾਂਚ ਕਰਕੇ ਅਤੇ ਉਹ ਰਿਪੋਰਟ ਜਿਹੜੀ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਦੇ ਦਿੱਤੀ ਸੀ। ਉਸ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਿੰਨੇ ਵੀ ਉਹਨਾਂ ਤੋਂ ਤੱਥ ਜਾਂ ਜੋ ਵੀ ਉਹਨਾਂ ਦੀ ਰਿਪੋਰਟ ਸੀ ਉਹ ਸਾਰੀ ਇੱਕ ਅਫਸਰ ਜਿਸ ਤਰ੍ਹਾਂ ਕਰਦੇ ਨੇ, ਉਹਨਾਂ ਨੇ ਉਹ ਸਾਰਾ ਕੁਛ ਕਰਕੇ ਅਤੇ ਉਹਨਾਂ ਸੱਚਾਈ ਦੇ ਆਧਾਰਿਤ ਉਹ ਰਿਪੋਰਟ ਜਿਹੜੀ ਹੈ ਪੰਜਾਬ ਸਰਕਾਰ ਨੂੰ ਸੌਂਪੀ। ਸਾਨੂੰ ਦੁੱਖ ਹੈ ਕਿ ਉਸ ਰਿਪੋਰਟ ਦੇ ਉੱਤੇ ਅੱਗੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਚਾਹੀਦਾ ਤਾਂ ਇਹ ਸੀ ਕਿ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਅਦਾਲਤ ਵਿੱਚ ਕੇਸ ਜਾਂਦਾ, ਐਫ ਆਈ ਆਰ ਦਰਜ ਹੁੰਦੀਆਂ ਅਤੇ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਮਿਆਰੀ ਸਜ਼ਾ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਨੇ ਸਿੱਧਾ ਹੀ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਹਸਤੀ ਹੈ, ਉਸ ਦੇ ਉੱਤੇ ਉਹਨਾਂ ਨੇ ਜ਼ੁਲਮ ਅੱਤਿਆਚਾਰ ਢਾਇਆ ਸੀ। ਪਰ ਸਰਕਾਰ ਨੇ ਉਹ ਜਾਂਚ ਜਿਹੜੀ ਸੀ ਆਪਣੇ ਗੋਡੇ ਹੇਠ ਦੱਬ ਕੇ ਰੱਖੀ। ਉਹ ਅਠਾਨਵੇਂ ਤੋਂ ਲੈ ਕੇ ਲਗਭਗ ਹੁਣ ਤੱਕ ਉਹ ਰਿਪੋਰਟ ਜਿਹੜੀ ਸੀ ਉਹ ਦੱਬੀ ਰਹੀ ਆ। ਇਹਦੇ ਦਰਮਿਆਨ ਤਿੰਨ ਸਰਕਾਰਾਂ ਅਕਾਲੀ ਦਲ ਦੀਆਂ ਲੰਘੀਆਂ, ਜਿਹਦੇ ਵਿੱਚ ਸਤਾਨਵੇਂ ਤੋਂ ਦੋ, ਫਿਰ ਸੱਤ ਤੋਂ ਬਾਰ੍ਹਾਂ ਅਤੇ ਬਾਰ੍ਹਾਂ ਤੋਂ ਸਤਾਰਾਂ, ਅਤੇ ਇਹਦੇ ਦਰਮਿਆਨ ਕਾਂਗਰਸ ਦੀਆਂ ਵੀ ਦੋ ਸਰਕਾਰਾਂ ਆਈਆਂ, ਹੁਣ ਇੱਕ ਨਵੀਂ ਸਰਕਾਰ ਆਈ ਹੈ। ਉਹਦੀ ਜਿਹੜੀ ਜਾਂਚ ਦੀ ਰਿਪੋਰਟ ਸੀ ਉਹ ਹੁਣ ਮਨੁੱਖੀ ਅਧਿਕਾਰਾਂ ਵਾਲੀ ਸੰਸਥਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੇ ਜਥੇਦਾਰ ਨੇ ਉਹਨਾਂ ਨੂੰ ਦਿੱਤੀ ਗਈ ਹੈ ਕਿ ਆਹ ਰਿਪੋਰਟ ਹੈ, ਆਹ ਉਹਦੀ ਮਤਲਬ ਸਾਰੀ ਜਿਹੜੀ ਪੋਜੀਸ਼ਨ ਹੈ ਉਹ ਖੜ੍ਹੀ ਹੈ। ਉਹਨਾਂ ਨੇ ਅੱਗੋਂ ਆਦੇਸ਼ ਜਾਰੀ ਕੀਤਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਅਗਵਾਈ ਕਰਕੇ ਤੇ ਇਹਦੀ ਸਾਰੀ ਪੜਤਾਲ ਜਿਹੜੀ ਹੈ ਉਹ ਉਹਦੇ ਆਧਾਰ ਦੇ ਉੱਤੇ ਐਫ ਆਈ ਆਰ ਦਰਜ ਕਰਾਏ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਵਾਸਤੇ ਆਪਣਾ ਯਤਨ ਕਰੇ ਤੇ ਇਹ ਕਾਰਵਾਈ ਕਰੇ। ਅਸੀਂ ਇਸ ਸੰਬੰਧ ਵਿੱਚ ਹੀ ਆਪ ਜੀ ਦੇ ਨਾਲ ਅੱਜ ਕੁਝ ਗੱਲਾਂ ਕਰਨ ਵਾਸਤੇ ਬੈਠੇ ਹਾਂ। ਅਸੀਂ ਮੌਜੂਦਾ ਜਿਹੜੀ ਸਰਕਾਰ ਹੈ, ਅਸੀਂ ਉਸ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਇਹ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਮਾਮਲਾ, ਇਹਦੇ 'ਚ ਆਨਾਕਾਨੀ ਨਾ ਕੀਤੀ ਜਾਵੇ। ਇਹਦੀ ਜਾਂਚ ਜਿਹੜੀ ਹੈ ਹੋਈ, ਉਹਦੇ ਆਧਾਰ ਦੇ ਉੱਤੇ ਐਫ ਆਈ ਆਰਾਂ ਦਰਜ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਸਿੱਖਾਂ ਦੀਆਂ ਭਾਵਨਾਵਾਂ ਜਾਂ ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ। ਅੱਜ ਇੱਕ ਪ੍ਰੈਸ ਕਾਨਫਰੰਸ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਨਾਲ ਝੂਠੇ ਪੁਲਿਸ ਮੁਕਾਬਲੇ ਦੀ ਜਨਤਕ ਹੋਈ ਰਿਪੋਰਟ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋਸ਼ੀਆਂ ਵਿਰੁੱਧ ਐਕਸ਼ਨ ਲੈ ਕੇ ਮੁਕੱਦਮੇ ਦਰਜ ਕਰਾਉਣ ਦੀ ਕਾਰਵਾਈ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਦੋਸ਼ੀਆਂ ਨੂੰ ਹਰ ਹਾਲਤ ਵਿੱਚ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ। ਨਾਲ ਹੀ ਕਿਹਾ ਕਿ ਉੱਨੀ ਸੌ ਅਠਾਨਵੇਂ ਵਿੱਚ ਬੀ ਪੀ ਤਿਵਾੜੀ ਕਮਿਸ਼ਨ ਨੇ ਆਪਣੀ ਰਿਪੋਰਟ ਮੁਕੰਮਲ ਤਿਆਰ ਕਰਕੇ ਪੰਜਾਬ ਦੇ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪ ਦਿੱਤੀ ਸੀ। ਇਸ ਰਿਪੋਰਟ ਨੂੰ ਜਨਤਕ ਕਰਨ ਤੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕਰਨ ਵਾਸਤੇ ਕਈ ਵਾਰ ਪੰਥਕ ਵਫਦ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਦੇ ਰਹੇ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਾ ਤਾਂ ਰਿਪੋਰਟ ਜਨਤਕ ਕੀਤੀ ਤੇ ਨਾ ਹੀ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਇਸੇ ਤਰ੍ਹਾਂ ਸ੍ਰੀ ਅਕਾ ਇਸੇ ਤਰ੍ਹਾਂ ਅਕਾਲੀ ਸਰਕਾਰ ਵਿੱਚ ਲੰਮਾ ਸਮਾਂ ਗ੍ਰਹਿ ਮੰਤਰੀ ਤੇ ਉਪ ਮੁੱਖ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਹੋਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਸੁਖਬੀਰ ਸਿੰਘ ਜੀ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਪੁੱਛਿਆ ਜਾਵੇ ਤੇ ਉਸ ਨੂੰ ਧਾਰਮਿਕ ਸਜ਼ਾ ਲਗਾਈ ਜਾਵੇ ਕਿ ਉਸਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਕਤਲ ਸੰਬੰਧੀ ਤਿਵਾੜੀ ਕਮਿਸ਼ਨ ਦੀ ਰਿਪੋਰਟ ਆਪਣੇ ਗ੍ਰਹਿ ਮੰਤਰੀ ਰਹਿੰਦਿਆਂ ਅੱਠ ਸਾਲ ਵਿੱਚ ਗੋਡੇ ਥੱਲੇ ਕਿਉਂ ਦਬਾਈ ਰੱਖੀ, ਕਿਉਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਦਾ ਰਿਹਾ, ਕਿਉਂ ਨਹੀਂ ਦੋਸ਼ੀਆਂ ਵਿਰੁੱਧ ਐਫ ਆਈ ਆਰ ਦਰਜ ਕਰਵਾਈ, ਕਿਉਂ ਦੋਸ਼ੀਆਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਲੁਕਾਉਂਦੇ ਤੇ ਬਚਾਉਂਦੇ ਰਹੇ। ਦੂਸਰੇ ਪਾਸੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਕਤਲ ਦੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਉਣ ਦੇ ਨਾਲ ਨਾਲ ਦੋਸ਼ੀਆਂ ਨੂੰ ਬਚਾਉਣ ਤੇ ਲੁਕਾਉਣ ਵਿਰੁੱਧ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵਿਰੁੱਧ ਕਾਨੂੰਨੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਾਉਣ ਦੀ ਸਿਫਾਰਸ਼ ਕਰਨੀ ਚਾਹੀਦੀ ਹੈ।
ਪੰਥਕ ਧਿਰਾਂ ਤੇ ਇਨਸਾਫ ਪਸੰਦ ਲੋਕਾਂ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਸਮਾਗਮ ਨਿਮਿਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸ੍ਰੀ ਅਕਾਲ ਤਖਤ ਸਾਹਿਬ ਤੇ ਪਾਏ ਜਾਣਗੇ। ਕਰੀਬ ਸਮਾਂ ਦਸ ਵਜੇ ਦਾ ਹੋਏਗਾ। ਸਮੂਹ ਪੰਥਕ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਔਰ ਇਸੇ ਤਰੀਕੇ ਨਾਲ ਵੱਖ-ਵੱਖ ਭਾਈਚਾਰਿਆਂ ਦੇ ਵੀਰ ਤੇ ਸਾਰੀਆਂ ਹੀ ਜਥੇਬੰਦੀਆਂ ਨੂੰ ਆਪਸੀ ਵਿਰੋਧਾਂ ਤੋਂ ਉੱਪਰ ਉੱਠ ਕੇ ਸਰਬ ਸਾਂਝੇ ਤੌਰ ਤੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਸ਼ਰਧਾਂਜਲੀ ਔਰ ਇਸੇ ਤਰੀਕੇ ਨਾਲ ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਉੱਤੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਰਦਾਰ ਮਨਜੀਤ ਸਿੰਘ ਜੀ ਭੋਮਾ ਸਾਹਿਬ ਜੀ, ਜਿੱਥੇ ਆਪਾਂ ਬੈਠੇ ਹਾਂ ਇਹਨਾਂ ਦੇ ਕੋਲ, ਸਾਡੀ ਸਿੱਖ ਕੌਮ ਦੀ ਬਹੁਤ ਹੀ ਸਤਿਕਾਰਤ ਸ਼ਖਸੀਅਤ, ਪੰਥ ਲਈ ਸਾਰੀ ਜ਼ਿੰਦਗੀ ਸੇਵਾ ਕਰਨ ਵਾਲੇ ਤੇ ਲੜਨ ਘੁਲਣ ਵਾਲੇ ਪੰਥ ਵਾਸਤੇ ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਭਾਈ ਸਤਨਾਮ ਸਿੰਘ ਜੀ ਮਨਾਵਾ, ਉਹ ਥੋੜ੍ਹਾ ਕੁ ਲੇਟ ਹੋ ਗਏ ਪਹੁੰਚਣ ਵਾਲੇ ਨੇ, ਬਾਬਾ ਮੇਜਰ ਸਿੰਘ ਜੀ ਪੰਜ ਪਿਆਰੇ ਦੇ ਵਿੱਚ ਜਿਨ੍ਹਾਂ ਨੇ ਬੜੀ ਲੰਬਾ ਸਮਾਂ ਸੇਵਾ ਕੀਤੀ ਹੈ, ਬੜੇ ਸਤਿਕਾਰਯੋਗ ਸ਼ਖਸੀਅਤ ਹਨ, ਭਾਈ ਵਸਨ ਸਿੰਘ ਜੀ ਜਫਰਵਾਲ ਸਾਹਿਬ ਔਰ ਇਸੇ ਤਰੀਕੇ ਨਾਲ ਭਾਈ ਸ ਜਰਨੈਲ ਸਿੰਘ ਜੀ ਸਖੀਰਾ, ਭਾਈ ਪਲਵਿੰਦਰ ਸਿੰਘ ਜੀ ਪੰਨੂ, ਭਾਈ ਹਰਜੀਤ ਸਿੰਘ ਪੁਰੇਵਾਲ, ਭਾਈ ਮਧੂਪਾਲ ਸਿੰਘ ਗੋ ਗੋਗਾ, ਸਰਦਾਰ ਮਨੋਹਰ ਸਿੰਘ ਕਲੇਰ ਹਰਚੋਵਾਲ। ਸੋ ਇਹ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਅਸੀਂ ਫਿਰ ਸਾਰੀਆਂ ਹੀ ਸੰਗਤਾਂ ਨੂੰ ਵੀ ਤੁਹਾਡੇ ਪੱਤਰਕਾਰੀ ਰਾਹੀਂ ਇਹ ਸੱਦਾ ਦੇ ਰਹੇ ਹਾਂ ਕਿ ਇੱਕ ਤਰੀਕ ਨੂੰ ਜਿਸ ਦਿਨ ਉਹਨਾਂ ਦੀ ਸ਼ਹਾਦਤ ਹੋਈ ਸੀ, ਉਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਯਾਦ 'ਚ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ ਔਰ ਅਤੇ ਉਸ ਦਿਨ ਗੁਰੂ ਪੰਥ ਜਿਹੜਾ ਉੱਥੇ ਆ ਕੇ ਉਹਨਾਂ ਨੂੰ ਆਪਣੇ ਸ਼ਰਧਾਂਜਲੀ, ਆਪਣਾ ਪਿਆਰ ਜਿਹੜਾ ਹੈ ਉਹ ਸਤਿਕਾਰ ਦੇਣ। ਇਹ ਅਸੀਂ ਸਾਰੀਆਂ ਸ਼ਖਸੀਅਤਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਸੋ ਸੱਦਾ ਦੇ ਰਹੇ ਹਾਂ ਅਤੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਸ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸੋ ਜੋ ਇਸ ਸ਼ਹੀਦੀ ਸਮਾਗਮ ਹੈ ਉਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਔਰ ਜਿਹੜੀਆਂ ਤੁਹਾਨੂੰ ਹੋਰ ਬੇਨਤੀਆਂ ਕੀਤੀਆਂ ਨੇ ਕਿ ਜਿਹਨੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਅਤੇ ਔਰ ਇਸੇ ਤਰ੍ਹਾਂ ਧਾਰਮਿਕ ਕਾਰਵਾਈ ਵੀ ਜਿਹੜੀ ਹੈ ਉਹ ਕੀਤੀ ਜਾਵੇ।
ਤੇ ਧਾਰਮਿਕ ਵੀ। ਸਿੰਘ ਜੀ, ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਭਾਈ ਭਾਈ ਵਸੰਤ ਸਿੰਘ ਜਫਰਵਾਲ, ਭਾਈ ਸੁਖਦੇਵ ਸਿੰਘ ਜੀ ਸਖੀਰਾ, ਭਾਈ ਪਰਮਜੀਤ ਸਿੰਘ ਜੀ ਜਜਿਆਣਾ ਜੀ, ਬਾਬਾ ਮੇਜਰ ਸਿੰਘ ਜੀ ਪੰਜ ਪਿਆਰੇ, ਭਾਈ ਹਰਜੀਤ ਸਿੰਘ ਜੀ ਪੁਰੇਵਾਲ, ਭਾਈ ਜਰਨੈਲ ਸਿੰਘ ਜੀ ਸਖੀਰਾ।
ਵਸਨ ਸਿੰਘ ਸਖੀਰਾ ਜੀ, ਜਰ ਜਰਨੈਲ ਸਿੰਘ
ਇਹਨਾਂ ਸਾਰਿਆਂ ਦੀ ਤਰਫੋਂ, ਪੰਥਕ ਧਿਰਾਂ ਦੀ ਤਰਫੋਂ ਭਾਈ ਮੋਹਕਮ ਸਿੰਘ ਜੀ ਤੇ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਹੋਣਾਂ ਨੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਕਤਲ ਸੰਬੰਧੀ ਜੋ ਰਿਪੋਰਟ ਜਨਤਕ ਹੋਈ ਆ, ਉਸ 'ਤੇ ਆਪਣੇ ਜਿਹੜੇ ਆ ਖੁੱਲ੍ਹ ਕੇ ਵਿਚਾਰ ਪੇਸ਼ ਕੀਤੇ ਆ। ਤੇ ਭਾਈ ਗੁਰਦੀਪ ਸਿੰਘ ਜੀ ਹੋਣਾਂ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸ਼ਹੀਦੀ ਸਮਾਗਮ ਜੋ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਨੌ ਵਜੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਉਹਨਾਂ ਦੇ ਸ਼ਹੀਦੀ ਸਮਾਗਮ ਸੰਬੰਧੀ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸਮੁੱਚੇ ਸਿੰਘ ਸਾਹਿਬਾਨ, ਸਮੁੱਚੀਆਂ ਪੰਥਕ ਧਿਰਾਂ, ਇਨਸਾਫ ਪਸੰਦ ਲੋਕ ਉਸ ਸ਼ਹੀਦੀ ਸਮਾਗਮ ਦੇ ਵਿੱਚ ਜਿਹੜਾ ਵਾ ਸ਼ਾਮਲ ਹੋਣਗੇ। ਇਹਦੇ ਸਾਰਿਆਂ ਨੂੰ ਬੇਨਤੀ ਵੀ ਕੀਤੀ ਆ ਕਿ ਸਾਰੇ ਉਸ ਦਿਨ ਜਿਹੜਾ ਵਾ ਹੁੰਮ ਹੁਮਾ ਕੇ ਉਸ ਸ਼ਹੀਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ। ਦੂਸਰੀ ਅਸੀਂ ਜਿਹੜੀ ਬੇਨਤੀ ਮੈਂ ਖਾਸ ਕਰਕੇ ਕਰਨ ਲੱਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਸੰਬੰਧੀ ਤੇ ਬਾਕੀ ਬੰਦੀ ਸਿੰਘਾਂ ਦੀਆਂ ਰਿਹਾਈਆਂ ਸੰਬੰਧੀ, ਉਹ ਬੇਨਤੀ ਇਸ ਤਰ੍ਹਾਂ ਵਾ ਕਿ ਉਸ ਸੰਬੰਧੀ ਭਾਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਜਿਹੜੀ ਆ ਬਣਾਈ ਹੋਈ ਹੈ, ਪਰ ਸਾਡੀ ਭਾਰਤ ਸਰਕਾਰ ਨੂੰ ਜਿਹੜੀ ਆ ਬੇਨਤੀ ਆ ਕਿ ਜਿਸ ਤਰ੍ਹਾਂ ਰਾਜੀਵ ਗਾਂਧੀ ਦੇ ਕਾਤਲ ਰਿਹਾਅ ਹੋਏ, ਇਸੇ ਤਰ੍ਹਾਂ ਹੀ ਭਾਰਤ ਦਾ ਜਹਾਜ਼ ਅਗਵਾ ਕਰਕੇ ਪਾਂਡੇ ਭਰਾ ਉਹਨਾਂ ਨੂੰ ਮੁੜ ਕੇ ਸਰਕਾਰ ਨੇ ਬਰੀ ਵੀ ਕੀਤਾ। ਇੱਕ ਨੂੰ ਐਮ ਐਲ ਏ ਵੀ ਇੰਦਰਾ ਗਾਂਧੀ ਨੇ ਉਸ ਸਮੇਂ ਬਣਾਇਆ ਤੇ ਇੱਕ ਨੂੰ ਐਮ ਪੀ ਬਣਾਇਆ ਸੀ। ਇਸੇ ਤਰ੍ਹਾਂ ਹੀ ਕਿ ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਸਰਕਾਰ ਨੇ ਇੱਕ ਤਰਫਾ ਕਾਰਵਾਈ ਕਰਕੇ ਜਿਹੜਾ ਵਾ ਰਿਹਾਅ ਕੀਤਾ ਸੀ।
ਬਿਲਕੁਲ ਬਾਨੋ।
ਇਸ ਤੋਂ ਵੀ ਅੱਗੇ ਕਿ ਭਾਰਤ ਸਰਕਾਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਅਟਲ ਬਿਹਾਰੀ ਵਾਜਪਾਈ ਸਨ ਤੇ ਉਸ ਵੇਲੇ ਪਾਕਿਸਤਾਨ ਦੇ ਖਾੜਕੂਆਂ ਨੇ ਇੱਕ ਭਾਰਤ ਦਾ ਜਹਾਜ਼ ਅਗਵਾ ਕੀਤਾ ਸੀ ਜੋ ਕੰਧਾਰ ਲਿਜਾਇਆ ਗਿਆ ਸੀ। ਉਸ ਦੇ ਬਦਲੇ ਉਹਨਾਂ ਆਪਣਾ ਵੱਡੇ ਵੱਡੇ ਜਿਹੜੇ ਉਹਨਾਂ ਦੇ ਭਾਰਤ ਤਿਹਾੜ ਵਰਗੀਆਂ ਜੇਲ੍ਹਾਂ ਦੇ ਵਿੱਚ ਬੜੇ ਬੜੇ ਉਹਨਾਂ ਦੇ ਖਾੜਕੂ ਸੀ, ਉਹਨਾਂ ਨੂੰ ਸਰਕਾਰ ਨਾਲ ਉਹਨਾਂ ਜਿਹੜਾ ਵਾ ਜਹਾਜ਼ ਦੇ ਅਗਵਾ ਦੇ ਮੁਸਾਫਰਾਂ ਨੂੰ ਛੱਡਣ ਬਦਲੇ ਉਹ ਆਪਣੇ ਉਹਨਾਂ ਖਾੜਕੂ ਵੀ ਛਡਾਏ ਤੇ ਉਸ ਸਮੇਂ ਦਾ ਵਿਦੇਸ਼ ਮੰਤਰੀ ਉਹਨਾਂ ਖਾੜਕੂਆਂ ਨੂੰ ਰਿਹਾਅ ਕਰਕੇ ਜਹਾਜ਼ 'ਚ ਬਿਠਾ ਕੇ ਤੇ ਕੰਧਾਰ ਏਅਰਪੋਰਟ 'ਤੇ ਜਿਹੜਾ ਛੱਡ ਕੇ ਆਇਆ ਸੀ ਤੇ ਵੱਡੇ ਵੱਡੇ ਗਿਫਟ ਵੀ ਦੇ ਕੇ ਆਇਆ ਸੀ ਉਹਨਾਂ ਨੂੰ।
ਇਹ ਸਾਰੇ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਰਾਜੋਆਣਾ ਸਮੇਤ, ਇਹਨਾਂ ਨੇ ਕੋਈ ਆਪਣੇ ਜਾਤੀ ਕੰਮ ਲਈ ਜਿਹੜਾ ਵਾ ਕੋਈ ਕਾਨੂੰਨ ਨਹੀਂ ਤੋੜਿਆ। ਸ੍ਰੀ ਦਰਬਾਰ ਸਾਹਿਬ ਸਮੇਂ ਜਦੋਂ ਹਮਲਾ ਹੋਇਆ ਤੇ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਭੜਕੀਆਂ, ਇਸੇ ਤਰ੍ਹਾਂ ਜਦੋਂ ਦਿੱਲੀ ਕਤਲੇਆਮ ਹੋਇਆ ਵਾ ਉਸ ਸਮੇਂ ਵੀ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਜ਼ਖਮੀ ਹੋਈਆਂ ਤੇ ਸਾਰੇ ਵੀਰਾਂ ਨੇ ਘਰ ਬਾਰ ਛੱਡ ਕੇ ਜਿਹੜਾ ਵਾ ਪੰਥ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਸੀ ਤੇ ਕੌਮੀ ਕਾਜ ਲਈ ਜਿਹੜੀ ਆ ਲੜਾਈ ਜਿਹੜੀ ਆ ਉਹਨਾਂ ਵੀਰਾਂ ਨੇ ਲੜੀ। ਆਪਣੀਆਂ ਕਾਨੂੰਨੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਜ਼ਾਵਾਂ ਨਾਲੋਂ ਵੀ ਕਈ ਗੁਣਾ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਸੋ ਅਸੀਂ ਇਹ ਗੱਲ ਕਹਿੰਦੇ ਆ ਕਿ ਹੁਣ ਕੌਮ ਦੀਆਂ ਭਾਵਨਾਵਾਂ ਨੂੰ ਵੇਖ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਬਾਕੀ ਸਮੁੱਚੇ ਬੰਦੀ ਸਿੰਘ ਜਿਹੜੇ ਆ ਉਹ ਤੁਰੰਤ ਜਿਹੜੇ ਆ ਰਿਹਾਅ ਹੋਣੇ ਚਾਹੀਦੇ ਆ। ਇਹ ਸਮੁੱਚੀ ਕੌਮ ਦੇ ਭਾਵਨਾ, ਸਮੁੱਚੇ ਪੰਜਾਬੀਆਂ ਦੀ ਇਹ ਜਿਹੜੀ ਆ ਇੱਕ ਰੀਝ ਆ ਕਿ ਸਾਰੇ ਬੰਦੀ ਸਿੰਘ ਜਿਹੜਾ ਵਾ ਤੁਰੰਤ ਜਿਹੜੇ ਆ ਭਾਰਤ ਸਰਕਾਰ ਨੂੰ ਇਹ ਰਿਹਾਅ ਕਰਨੇ ਚਾਹੀਦੇ ਆ।
ਵੇਖੋ ਜੀ, ਆਸ ਰੱਖਣੀ ਚਾਹੀਦੀ ਹੈ ਪੱਕੀ। ਨੰਬਰ ਦੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਾਮਲਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਾਮਲਾ ਹੈ ਅਤੇ ਸਹਿਯੋਗ ਦੀ ਸਾਨੂੰ ਪੂਰੀ ਆਸ ਹੈ ਅਤੇ ਹੋਣੀ ਵੀ ਚਾਹੀਦੀ ਹੈ।
ਇੱਧਰ ਨੂੰ ਵੇਖੋ, ਐ ਨੂੰ ਵੇਖੋ।
ਸ਼੍ਰੋਮਣੀ ਕਮੇਟੀ ਜਿਹੜੀ ਹੈ ਉਸ ਨੂੰ ਵੀ, ਦਿੱਲੀ ਕਮੇਟੀ ਨੂੰ, ਹਰਿਆਣਾ ਕਮੇਟੀ ਜਾਂ ਹਜ਼ੂਰ ਸਾਹਿਬ ਦੀ ਕਮੇਟੀ, ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਉਹ ਵੀ ਉਹਦੇ ਵਿੱਚ ਆਉਣ, ਹਾਜ਼ਰੀ ਭਰਨ ਅਤੇ ਆ ਕੇ ਸ਼ਹੀਦ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਸ਼ਰਧਾਂਜਲੀ ਭੇਟ ਕਰਨ।
ਇਹ ਮੌਕੇ ਦੇ ਗਵਾਹ ਹੈਗੇ ਸੀ ਇੱਕ, ਜਿਨ੍ਹਾਂ ਨੇ ਤਿਵਾੜੀ ਸਾਹਿਬ ਨੇ ਆਪਣੀ ਰਿਪੋਰਟ ਦੇ ਵਿੱਚ ਉਹਨਾਂ ਨੂੰ ਪਾਇਆ ਹੀ ਨਹੀਂ।
ਦੇਖੋ, ਬੇਨਤੀ ਹੈ ਕਿ ਜੇ ਕੋਈ ਉਹਦੇ ਵਿੱਚ ਕੋਈ ਮਾਮਲਾ ਹੈ ਤਾਂ ਉਹ ਅਦਾਲਤੀ ਗੱਲਾਂ ਨੇ, ਸਰਕਾਰਾਂ ਦੀਆਂ ਗੱਲਾਂ ਨੇ, ਉਹਦੇ ਬਾਰੇ ਅਸੀਂ ਤਾਂ ਮਤਲਬ ਇੱਦਾਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਕੁਛ ਕਹਿ ਨਹੀਂ ਨਾ ਸਕਦੇ ਜ਼ਿਆਦਾ।
ਨਹੀਂ ਜੀ, ਉਹਨਾਂ ਨੇ ਬਕਾਇਦਾ ਇੰਟਰਵਿਊ
ਹਾਂ, ਅਸੀਂ ਤਾਂ ਉਹੀ ਗੱਲ ਕਰਾਂਗੇ ਜਿਹੜੀ ਰਿਪੋਰਟ ਦੇ ਵਿੱਚ ਆਈ ਹੈ ਨਾ, ਅਸੀਂ ਤਾਂ ਉਸ ਰਿਪੋਰਟ ਦੀ ਗੱਲ ਕਰ ਰਹੇ ਹਾਂ। ਜਿਹੜੀ ਕੋਈ ਸੱਜੇ ਖੱਬੇ ਕੋਈ ਕਹਿ ਰਿਹਾ, ਵੀਰ ਕਹਿ ਰਿਹਾ, ਉਹਨੂੰ ਮਤਲਬ ਕਿ ਅਦਾਲਤਾਂ ਦੇ ਜਦੋਂ ਕੇਸ ਜਾਵੇ ਉੱਥੇ ਜਾ ਕੇ ਆਪਣੀ ਬਿਆਨਬਾਜ਼ੀ ਜੋ ਵੀ ਉਹ ਕਰਨੀ ਚਾਹੀਦੀ ਹੈ।
ਨਹੀਂ ਜੀ, ਉਹਨਾਂ ਨੂੰ ਬਕਾਇਦਾ ਉਹ ਉਹ ਚਾਰ ਸਾਲ ਗਾਰਜ ਮਿਲੀ ਰਹੀ ਹੈ ਪੰਦਰਾਂ ਬੰਦਿਆਂ ਦੀ। ਉਹ ਮੁੱਖ ਗਵਾਹ ਹੈਗੇ ਸੀ ਔਰ ਪੁਲਿਸ ਦੇ ਵਿੱਚ ਉਹ ਕਾਂਸਟੇਬਲ ਸੀ ਉਸ ਵੇਲੇ, ਜਿਨ੍ਹਾਂ ਸਾਹਮਣੇ ਸਾਰੀ ਘਟਨਾ ਵਾਪਰੀ ਹੈ।
ਬੇਨਤੀ ਹੈ ਕਿ ਅਸੀਂ ਕਦੋਂ ਕਹਿੰਦੇ ਵੀ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਉਹਨਾਂ ਦੀ ਰਿਪੋਰਟ ਹੋਣੀ ਚਾਹੀਦੀ ਵਿੱਚ, ਉਹਨਾਂ ਦੀ ਜਾਂਚ ਹੋਣੀ ਚਾਹੀਦੀ, ਉਹਨਾਂ ਨੂੰ ਅਦਾਲਤ ਵਿੱਚ ਬੁਲਾ ਕੇ ਕੇਸ ਦੇ ਉੱਤੇ ਗਵਾਹੀਆਂ ਦੇਣੀਆਂ ਚਾਹੀਦੀਆਂ ਉਹਨਾਂ ਦੀਆਂ। ਅਦਾਲਤਾਂ ਵਿੱਚ ਕੇਸ ਚੱਲਣੇ ਆ, ਉੱਥੇ ਗਵਾਹੀਆਂ ਹੋਣੀਆਂ ਨੇ, ਕਈ ਕੁਛ ਹੋਣਾ।
ਖਾਲਸਾ ਪੰਥ ਗਵਾਹ
ਧੰਨਵਾਦ।
ਤਤਕਾਲੀ ਸਰਕਾਰਾਂ ਦੇ ਨਾਲ ਨਾਲ ਪੰਥਕ ਜਥੇਬੰਦੀਆਂ ਨੇ ਵੀ ਆਪਣੀ ਜ਼ਿੰਮੇਵਾਰੀ ਨਹੀਂ
ਨੂੰ ਮੌਕੇ ਕਿਸੇ ਖਾਸ ਮੌਕੇ ਸਨਮਾਨਿਤ ਵੀ ਕਰੇਗਾ।
ਹਾਂਜੀ,
ਨਿਭਾਈ, ਜਿਹਦੇ ਕਰਕੇ ਇਕੱਤੀ ਸਾਲ ਬੀਤ ਗਏ ਜੀ।
ਗਵਾਹ ਨੂੰ ਖਾਸ ਮੌਕੇ ਸਨਮਾਨਿਤ ਵੀ ਖਾਲਸਾ ਪੰਥ ਕਰੇਗਾ।
ਇਕੱਤੀ ਸਾਲ ਬਾਅਦ ਰਿਪੋਰਟ ਜਨਤਕ ਹੋਈ ਹੈ ਭਾਈ ਸਾਹਿਬ, ਇਹ
ਚਲੋ ਬਾਅਦ ਚ ਕਰਨਾ, ਬਾਅਦ ਚ ਕਰਨਾ।
ਇੱਕ ਮਿੰਟ ਜੀ, ਮੈਂ ਲਵਾਂ ਤੁਹਾਡਾ
ਸਿੱਖ ਜਥੇਬੰਦੀਆਂ ਦੀ ਜ਼ਿੰਮੇਵਾਰੀ ਨਹੀਂ ਆਉਂਦੀ।
ਭਾਈ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਉਹ ਕੋਈ ਸੰਗਤ ਦੇ ਨਾਲ ਆਪਣੇ ਵਿਚਾਰ।
ਇੱਕ ਮਿੰਟ। ਮੈਂ ਸਰਦਾਰ ਸਾਹਿਬ, ਪੰਥਕ ਜਥੇਬੰਦੀਆਂ ਹੀ ਮੁੱਖ ਮੰਤਰੀ ਸਾਹਿਬ ਨੂੰ ਮਿਲੀਆਂ, ਪੰਥਕ ਜਥੇਬੰਦੀਆਂ ਦਾ ਵਫਦ ਹੀ ਮੁੱਖ ਮੰਤਰੀ ਨੂੰ ਮਿਲਿਆ ਸੀ ਅਤੇ ਸਾਡੇ ਜਿਨ੍ਹਾਂ 'ਚ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਸਾਡੀ ਕੌਮ ਦੇ, ਸਾਡੀ ਸਾਰੀਆਂ ਜਥੇਬੰਦੀਆਂ ਦੇ ਸੀਨੀਅਰ ਆਗੂ ਹਨ, ਇਹ ਵੀ ਸ਼ਾਮਲ ਸੀ, ਮੈਂ ਵੀ ਉਹਦੇ ਸ਼ਾਮਲ ਸੀ, ਭਾਈ ਗੁਰਤੇਜ ਸਿੰਘ, ਭਾਈ ਨਾਰਵੇ ਜੀ, ਭਾਈ ਜਸਵੀਰ ਸਿੰਘ ਖਾਲਸਾ ਜੀ।
ਇਹ ਪੰਥਕ ਜਥੇਬੰਦੀਆਂ ਦੇ ਕਹਿਣ ਦੇ ਉੱਤੇ ਹੀ ਇਹ ਕਮਿਸ਼ਨ ਬਣਿਆ ਸੀ। ਮੈਂ ਦੂਜੀ ਬੇਨਤੀ ਕਰਾਂ ਕਿ ਜਿਹੜੀਆਂ ਉਸ ਸਮੇਂ ਰਿਪੋਰਟ ਤਿਆਰ ਹੋਈ, ਉਹ ਵੀ ਪੰਥਕ ਜਥੇਬੰਦੀਆਂ ਨੇ ਹੀ ਸਬੂਤ, ਵੱਡੇ ਸਬੂਤ ਤੁਹਾਡੀ ਸਾਹਿਬ ਨੂੰ ਕਰਕੇ ਦਿੱਤੇ ਸੀ, ਲਾਗੂ ਹੋਏ। ਅਤੇ ਲਗਾਤਾਰ ਅਸੀਂ ਆਪਣੇ ਮਤਿਆਂ ਰਾਹੀਂ, ਮੀਟਿੰਗਾਂ ਰਾਹੀਂ ਉਹਨਾਂ ਤੋਂ ਮੰਗ ਕਰਦੇ ਰਹੇ। ਇਹਦੇ 'ਚ ਮੈਂ ਇੱਕ ਹੋਰ ਵੀ ਬੇਨਤੀ ਕਰਾਂ, ਭਾਈ ਸਾਹਿਬ ਨੇ ਕਰਨੀ ਸੀ, ਇਹਨੇ ਦਿਮਾਗ 'ਚੋਂ ਸ਼ਾਇਦ। ਇੱਕ ਤਰੀਕ ਨੂੰ ਨੌ ਵਜੇ ਸਾਰੀਆਂ ਪੰਥਕ ਜਥੇਬੰਦੀਆਂ ਦੇ ਆਗੂ ਤੋਂ ਪਹਿਲਾਂ ਇਕੱਠੇ ਹੋਣਗੇ। ਇਸ ਗੱਲ ਨੂੰ ਢਿੱਲੀ ਨਹੀਂ ਛੱਡਿਆ ਜਾਏਗਾ। ਸਾਨੂੰ ਅਸੀਂ ਸਭ ਤੋਂ ਆਸ ਕਰਦੇ ਹਾਂ, ਅਸੀਂ ਪਹਿਲਾਂ ਕਿਸੇ ਦੀ ਆਲੋਚਨਾ ਕਰੀਏ। ਜਿਹੜਾ ਇੱਕ ਵੀਰ ਨੇ ਸਵਾਲ ਪੁੱਛਿਆ ਸੀ ਵੀ ਇਹ ਉਹ ਕੌਣ ਮਦਦ ਕਰੂ, ਕੌਣ ਨਹੀਂ ਕਰੂ, ਇਹ ਸਭ ਦੇ ਸਾਹਮਣੇ ਆਏਗਾ। ਇਹ ਪੰਥਕ ਜਥੇਬੰਦੀਆਂ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਜਿੱਥੇ ਅਪੀਲ ਕਰਦੇ ਹਾਂ, ਇਹ ਵੀ ਭਰੋਸਾ ਦਿਵਾਉਂਦੇ ਹਾਂ ਕਿ ਇਸ ਗੱਲ ਨੂੰ ਅਸੀਂ ਕਿਸੇ ਨਤੀਜੇ ਤੱਕ ਪਹੁੰਚਾਉਣ ਤੱਕ ਆਪਣਾ ਯਤਨ ਜਾਰੀ ਰੱਖਾਂਗੇ। ਕੀ ਯਤਨ ਕਰਨੇ ਆ, ਇੱਕ ਤਰੀਕ ਨੂੰ ਐਲਾਨ ਕਰਾਂਗੇ। ਧੰਨਵਾਦ ਜੀ। ਉਹ ਮੈਂ
ਵਫਦ ਜਥੇਦਾਰ ਸਾਹਿਬ ਨੂੰ ਵੀ ਮਿਲੇਗਾ?
ਸਾਨੂੰ ਕੋਈ ਮਿਲਣ 'ਤੇ ਇਤਰਾਜ਼ ਨਹੀਂ ਜੀ, ਮਿਲਾਂਗੇ ਜੀ।
ਅਸੀਂ ਟਾਈਮ ਲੈ ਕੇ ਮਿਲਾਂਗੇ ਜੀ, ਟਾਈਮ ਲੈ ਕੇ ਮਿਲਾਂਗੇ,
ਹਾਂ, ਉਹਨਾਂ ਨੂੰ ਅਸੀਂ ਸੰਪਰਕ ਕਰਾਂਗੇ, ਮਿਲਾਂਗੇ। ਕੋਈ ਸਾਨੂੰ ਮਤਲਬ ਕਿਸੇ ਨੂੰ ਐਸਾ ਨਹੀਂ, ਕਿਉਂਕਿ ਜੋ ਉਹਨਾਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ, ਅਸੀਂ ਉਹਨਾਂ ਦੀ ਸ਼ਲਾਘਾ ਕੀਤੀ ਹੈ ਅਤੇ ਕਰ ਰਹੇ ਹਾਂ ਕਿ ਉਹਨਾਂ ਨੇ ਜਿਹੜਾ ਇਹ ਕਾਰਵਾਈ ਕਰਨ ਵਾਸਤੇ ਕਿਹਾ ਸ਼੍ਰੋਮਣੀ ਕਮੇਟੀ ਨੂੰ, ਅਤੇ ਸ਼੍ਰੋਮਣੀ ਕਮੇਟੀ ਇਸ ਵਿੱਚ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਵੇ।
ਟਾਈਮ ਲੈ ਕੇ ਮਿਲਾਂਗੇ।
ਤੁਸੀਂ ਜ਼ਿਕਰ ਕੀਤਾ ਵੀ ਅਕਾਲੀ ਸਰਕਾਰ ਨੇ ਅਕਾਲੀ ਸਰਕਾਰ ਨੇ ਉਦੋਂ ਕੋਈ ਕਾਰਵਾਈ ਨਹੀਂ ਸੀ ਕੀਤੀ, ਇੰਨੇ ਸਾਲਾਂ ਦੀ ਰਿਪੋਰਟ ਜਿਹੜੀ ਹੈ ਠੰਡੇ ਬਸਤੇ 'ਚ ਪਈ ਸੀ। ਗਿਆਨੀ ਹਰਪ੍ਰੀਤ ਸਿੰਘ ਜਦੋਂ ਇੱਥੇ ਕਾਰਜਕਾਰੀ ਜਥੇਦਾਰ ਸੀਗੇ, ਉਹਨਾਂ ਨੇ ਪੰਜਾਬ ਸਰਕਾਰ, ਮੌਜੂਦਾ ਆਪ ਸਰਕਾਰ ਨੂੰ ਲਿਖਿਆ ਸੀ ਪੱਤਰ ਵੀ ਇਹਦੇ ਬਾਰੇ ਜਿਹੜਾ ਵਾ ਉਸ ਜਿਹੜੀ ਰਿਪੋਰਟ ਹੈ ਜਨਤਕ ਕੀਤੀ ਜਾਵੇ, ਪਰ ਉਹ ਪੰਜਾਬ ਸਰਕਾਰ ਨੇ ਵੀ ਨਹੀਂ ਕੀਤੀ ਸੀ, ਆਪ ਸਰਕਾਰ ਨੇ ਵੀ।
ਹਾਂ, ਉਹਨਾਂ ਜੇ ਨਹੀਂ ਕੀਤੀ ਤਾਂ ਬਹੁਤ ਮਾੜੀ ਗੱਲ ਕੀਤੀ ਹੈ, ਉਹਨਾਂ ਨੂੰ ਕਰਨੀ ਚਾਹੀਦੀ ਸੀ। ਅਤੇ ਸਾਡਾ ਗਿਲਾ ਜਿਹੜਾ ਹੈ ਉਹ ਸਰਕਾਰ 'ਤੇ ਵੀ ਹੈਗਾ ਜਿਹੜੀ ਮੌਜੂਦਾ ਹੈ, ਜੇ ਉਹ ਨਹੀਂ ਕਰ ਰਹੀ, ਅਤੇ ਅਕਾਲੀ ਸਰਕਾਰ 'ਤੇ ਸਾਡਾ ਗਿਲਾ ਇਸ ਕਰਕੇ ਵੀ ਜ਼ਿਆਦਾ ਹੈ ਕਿਉਂਕਿ ਅਕਾਲੀ ਸਰਕਾਰ ਸਿੱਖਾਂ ਦੀਆਂ ਵੋਟਾਂ ਲੈ ਕੇ ਚੁਣੀ ਜਾਂਦੀ ਹੈ ਅਤੇ ਉਹ ਸਿੱਖਾਂ ਦੀ ਜਥੇਬੰਦੀ ਕੁਹਾਉਂਦੀ ਹੈ।
ਸਾਡਾ ਤਾਂ ਗਿਲਾ ਅਕਾਲੀ ਸਰਕਾਰ 'ਤੇ ਹੈ,
ਉਹ ਕਹਿ ਰਹੇ ਹੈ ਕਿ ਅਸੀਂ ਅਕਾਲ ਤਖਤ ਸਾਹਿਬ 'ਤੇ ਜਾਂ ਹਰਿਮੰਦਰ ਸਾਹਿਬ ਵਿੱਚ ਸਾਡੀ ਇੱਥੇ ਜਥੇਬੰਦੀ ਜਿਹੜੀ ਉਹ ਬਣੀ ਸੀ ਅਤੇ ਅਸੀਂ ਇੱਥੋਂ ਦੇ ਪਹਿਰੇਦਾਰ ਹਾਂ। ਇਹ ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ ਦੂਜੀਆਂ ਸਰਕਾਰਾਂ ਨਾਲੋਂ ਵੱਧ ਕੇ।
ਜਥੇਦਾਰ ਨੂੰ ਸੱਦਾ ਦਿੱਤਾ ਅਤੇ ਹਰਪ੍ਰੀਤ ਸਿੰਘ ਨੂੰ ਆਉਂਦਾ।
ਆ ਉਸ ਦਿਨ ਅਸੀਂ ਜਥੇਦਾਰ ਅਕਾ ਅਕਾਲ ਤਖਤ ਸਾਹਿਬ ਦੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਬਣੇ ਆ ਇਹਨਾਂ ਨੂੰ ਵੀ, ਔਰ ਭਾਈ ਹਰਪ੍ਰੀਤ ਸਿੰਘ ਜੀ ਜਿਹੜੇ ਉੱਥੋਂ ਆਪਣੇ ਤਖਤ ਦਮਦਮਾ ਸਾਹਿਬ ਵਾਲੇ ਆ, ਅਤੇ ਇਸੇ ਤਰੀਕੇ ਨਾਲ ਆਪਣੇ ਦੂਸਰੇ ਜਥੇਦਾਰ ਮੰਡ ਸਾਹਿਬ ਵੀ ਜੀ, ਦੂਸਰੇ ਵੀ ਜਿਹੜੇ ਜਿੰਨੇ ਵੀ ਸ਼ਖਸੀਅਤਾਂ ਨੇ ਧਾਰਮਿਕ, ਸਭ ਨੂੰ ਹੀ ਖੁੱਲ੍ਹਾ ਸੱਦਾ ਦੇ ਰਹੇ ਹਾਂ ਅਤੇ ਜਥੇਦਾਰਾਂ ਨੂੰ ਤਾਂ ਅਸੀਂ ਸਪੈਸ਼ਲ ਸੱਦਾ ਦੇ ਰਹੇ ਹਾਂ ਕਿ ਆਓ ਉਸ ਦਿਨ ਆ ਕੇ ਉਹਨਾਂ ਨੂੰ ਆਪਣੀ ਸ਼ਰਧਾ ਜਿਹੜੀ ਹੈ, ਉਸ ਪਿਆਰ ਜਿਹੜਾ ਉਹ ਸਾਰਾ ਜਨਤਕ ਕਰਨ।
ਪੰਜ ਸਿੰਘ ਸਾਹਿਬਾਨਾਂ ਨੂੰ। ਇੱਧਰ ਨੂੰ ਥੋੜ੍ਹਾ ਵੇਖੋ।
ਭਾਈ ਸਾਹਿਬ, ਕਿੰਨ- ਇੱਕ ਤਰੀਕ ਨੂੰ।
ਕਿੰਨੇ ਵਜੇ ਹੋਏਗਾ ਉੱਥੇ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ?
ਲਗਭਗ ਜੀ ਅਸੀਂ ਠੰਡ ਦੇ ਦਿਨ ਨੇ, ਤੋ ਸਾਡੀ ਰਿਕੁਐਸਟ ਸ਼੍ਰੋਮਣੀ ਕਮੇਟੀ ਨੂੰ ਇਹੀ ਹੈ ਕਿ ਉਸ ਦਿਨ ਦਸ ਵਜੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣ, ਤਾਂ ਕਿ ਸੰਗਤਾਂ ਜਿਹੜੇ ਦੂਰ ਦੁਰੇਡੇ ਦੀਆਂ ਨੇ ਉਹ ਵੀ ਉੱਥੇ ਧੁੰਦ ਦੇ ਕਾਰਨ ਜਿਹੜੀਆਂ ਉਹ ਟਾਈਮ ਨਾਲ ਪਹੁੰਚ ਸਕਣ। ਕਈ ਵਾਰੀ ਤੜਕੇ ਨਹੀਂ ਆਇਆ ਜਾਂਦਾ। ਇਹ ਉਹ ਥੋੜ੍ਹਾ ਜਿਹਾ ਇਸ ਸੰਬੰਧ ਵਿੱਚ ਉਹ ਆਪਣਾ ਸ਼੍ਰੋਮਣੀ ਕਮੇਟੀ ਜਿਹੜੀ ਆ ਸਹਿਯੋਗ ਕਰੇ।
ਠੀਕ ਹੈ, ਓਕੇ ਜੀ। ਭਾਈ ਸਾਹਿਬ, ਕੀ ਤੁਹਾਨੂੰ ਉਮੀਦ?